ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਆਪਣੇ ਘਰ ਦੀ ਵੀਡੀਓ ਜੀ ਆਪਣਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਆਪਾਂ ਆਪਦੇ ਘਰੋਂ ਇੱਕ ਝੋਟੀ ਲੈ ਕੇ ਆਏ ਆਂਗੇ ਤੇ ਗੱਲਬਾਤ ਅੱਗੇ ਦੀ ਤਰ੍ਹਾਂ ਬੱਚੇ ਨਾਲ ਕਰਾਵਾਂ। ਸੂਈ ਸਵਾਈ ਹੈ, ਸਾਰਾ ਤੁਹਾਨੂੰ ਦੁੱਧ ਕੱਢ ਕੇ ਦਿਖਾ ਦਿਆਂ ਤੁਹਾਡੇ ਸਾਹਮਣੇ, ਕਿੰਨੇ ਕੁ ਦਿਨਾਂ ਦੀ ਸੂਈ ਹੈ ਜਾਂ ਕਿਹੜਾ ਸੂਆ, ਕੀ ਗੱਲਬਾਤ ਆ, ਸਾਰੀ ਬੱਚੇ ਨਾਲ ਕਰਾਵਾਂਗੇ। ਆ ਜਾ ਪੁੱਤ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਤੇ ਪੁੱਤ ਪਹਿਲਾਂ ਤਾਂ ਆਪਣਾ ਪਿੰਡ, ਨਾਮ, ਐਡਰੈਸ ਬੋਲੋ।
ਨਾਮ ਮੇਰਾ ਗੁਰਵੀਰ ਕੌਰ ਹੈ, ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਰਾਮਪੁਰਾ ਫੂਲ ਪੈਂਦੀ ਹੈ, ਨੇੜੇ ਤੇੜੇ ਦੇ ਪਿੰਡ ਭਾਈ ਰੂਪਾ, ਜੰਗੀਆਣਾ ਤੇ ਸਲਾਬਤਪੁਰਾ।
ਓਕੇ ਜੀ। ਤੇ ਪੁੱਤ ਨੰਬਰ ਬੋਲੋ ਆਪਣਾ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਇਕਿਆਸੀ ਤੇਈ ਨੌ ਸੌ ਸਤਾਰਾਂ।
ਤੇਈ ਨੌ ਸੌ ਸਤਾਰਾਂ। ਅੱਜ ਫਿਰ ਘਰ ਦੀ ਝੋਟੀ ਦਿਖਾਵਾਂਗੇ।
ਹਾਂਜੀ।
ਓਕੇ ਜੀ, ਘਰ ਦੀ ਝੋਟੀ ਦਿਖਾਵਾਂਗੇ। ਤੇ ਪੁੱਤ ਕਿਹੜਾ ਸੂਆ ਸੂਈ ਵੀ ਆ ਇਹ?
ਇਹ ਵੀ ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਪੀ। ਤੇ ਪੁੱਤ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀ ਅੱਜ ਹੈਗਾ ਗਾ ਤੀਜਾ ਦਿਨ ਸੂਈ ਨੂੰ।
ਤੀਜਾ ਤੋਂ ਭਾਵਾਂ ਦੀ ਮੰਨ ਲੈ ਕੋਈ ਚੌਥਾ। ਠੀਕ ਆ ਜੀ। ਤੇ ਕਿੰਨਾ ਹੁਣ ਇਹ ਥੱਲੇ ਦੁੱਧ ਜਾਂ ਬੌਲਾ ਆਪਾਂ ਕਹਿ ਲਈਏ ਰੈਡੀ?
ਹੁਣ ਤਾਂ ਵੀ ਇਹ ਬੋਲ ਖਾਲੀ ਕੀਤੀ ਆਪਾਂ, ਵੀ ਆਪਾਂ ਨੌ ਕਿਲੋ ਬੋਲਾ ਮੰਨ ਸਕਦੇ ਹਾਂ।
ਹੂੰ ਨੌ ਤੋਂ ਦਸ ਤੱਕ ਰੈਡੀ ਹੈ।
ਹਾਂ।
ਤੇ ਕਿੱਥੋਂ ਕੁ ਤੱਕ ਪੁੱਤ ਜਾ ਸਕਦੀ ਹੈ?
ਅਹ ਬਈ ਬਾਕੀ ਦੇ ਥੋੜੀ ਸੇਵਾ ਤੇ ਆ ਵੀ ਜਿਹੜਾ ਲੈ ਕੇ ਆਂਦਾ ਵੀਰ, ਵੀ ਆਪਾਂ ਬਾਰਾਂ ਕਿਲੋ ਕਹਿ ਦਿੰਦੇ ਆ ਫਿਰ ਵੀ ਅੰਦਾਜ਼ਾ ਜਾਂ।
ਹੂੰ ਵੀ ਬਾਰਾਂ ਕਿਲੋ ਦੇ ਦੂ ਅੰਦਾਜ਼ਾ ਆਪਣਾ ਇੱਕ, ਕਿਉਂਕਿ ਆਪਣੀ ਲਿਆਂਦੀ ਵੀ ਹੈ ਜੀ, ਕੋਈ ਘਰ ਦੀ ਨਹੀਂ।
ਹਾਂਜੀ।
ਠੀਕ ਆ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਤੁਸੀਂ। ਚਵਾਈ ਤੁਹਾਨੂੰ ਕਰਕੇ ਦਿਖਾਵਾਂਗੇ। ਖੋਲੋ ਪੁੱਤ ਨੂੰ, ਤੋਰਾ ਕਰਾ ਦਈਏ ਚੈੱਕ। ਸਾਫ ਸੁਥਰੀ ਹੈ ਜੀ, ਬਾਕੀ ਕੱਦ ਕਾਠ ਚੰਗਾ, ਸਿੰਗ ਸੱਲਾ ਵੀ ਸੋਹਣਾ ਗਾ। ਠੀਕ ਆ ਜੀ। ਤੇ ਆਹ ਦੇਖੋ ਜੀ, ਤੇ ਕੱਦ ਕਾਠ ਕੰਨੋਂ ਜਾ ਕੇ ਨੇ ਚਵਾਈ ਦੀ ਇੱਕ ਨੰਬਰ, ਦੁੱਧ ਇਹਨੇ ਵਧਣਾ ਹੀ ਵਧਣਾ। ਬੌਲੇ ਤੋਂ ਅੱਜ ਇਹ ਖਾਲੀ ਆ ਸਮਝ ਲਓ। ਪਾਈ ਆ ਦਸੇਰ ਭਾਵਾਂ ਦੀ ਕੋਈ ਤੜਕੇ ਛੱਡਿਆ ਹੋਵੇ, ਨਹੀਂ ਨਹੀਂ ਛੱਡਿਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਹੈਗੀ ਤੇ ਬੱਚਾ ਖੋਲੀ ਫਿਰਦਾ, ਉਹ ਕੋਈ ਪ੍ਰੋਬਲਮ ਨਹੀਂ। ਤੇ ਆ ਕੇ ਪੱਠੇ ਪੁੱਠੇ ਥੋੜੇ ਜਿਹੇ ਘੱਟ ਚੱਕੇ ਆਪਣੇ ਕੋਲੇ, ਕੱਲ ਦੀ ਆਈ ਵੀ ਹੈ ਜੀ ਇਹ।
ਚੱਲ ਉਧਰ।
ਥਣ ਲੇਵਾ ਨੇੜੇ ਤੋਂ ਕਰੋ ਚੱਕਾ, ਦੇਖੋ ਜੀ ਕੁਆਲਿਟੀ ਥਣ ਲੇਵੇ ਦੀ। ਤੇ ਬਾਕੀ ਦਾ ਸਾਫ ਸੁਥਰੀ ਹੈ ਜੀ। ਬੱਚਾ ਲਾਵਾਂਗੇ ਤੇ ਧਾਰਾਂ ਤੁਹਾਨੂੰ ਕਰਾਵਾਂਗੇ ਚੈੱਕ। ਆਹ ਦੇਖੋ ਵੀਰੋ, ਬੱਚਾ ਆਪਾਂ ਛੱਡ ਦੇ ਲਾ ਪੁੱਤ, ਹਜੇ ਇਹਨੂੰ ਚੁੰਗਣਾ ਨਹੀਂ ਆਉਂਦਾ। ਨਾੜੂਆ ਨੂੜੂਆ ਆਪਾਂ ਕੱਟ ਦਿੰਦੇ ਹਾਂ ਨਾਲ ਦੀ ਨਾਲ, ਕਿਉਂਕਿ ਪਸ਼ੂ ਜੋ ਖਿੱਚਦੇ ਹੁੰਦਾ ਫਿਰ ਪ੍ਰੋਬਲਮ ਆਉਂਦੀ ਹੈ ਜੀ। ਇੱਥੇ ਪਿਆ ਆਪਣਾ ਕੱਟ ਕੇ ਰੱਖਿਆ ਵਾ ਨਾੜੂਆ। ਤੇ ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ, ਝੋਟੀ ਆ ਜੂਗੀ ਤੇ ਚਵਾਈ ਤੁਹਾਨੂੰ ਮੈਂ ਕਰਕੇ ਦਿਖਾ ਦੂੰਗਾ। ਚੱਲ। ਤੇ ਬਾਕੀ ਦਾ Dhillon dairy Farm Bathinda ਦੇਖਣਾ, ਸਾਰੇ ਭੈਣ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ। ਤੇ ਅੱਜ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂ ਘਰ ਤੋਂ। ਤੇ ਇੱਕ ਤੁਹਾਡੀ ਥੋੜੀ ਜਿਹੀ ਮੇਰੀ ਬੇਨਤੀ ਹੈ ਜੀ, ਕਿਤੋਂ ਵੀ ਤੁਸੀਂ ਪਸ਼ੂ ਖਰੀਦਦੇ ਆ, ਭਾਵੇਂ ਦੀ ਮੇਰੀ ਮੇਰੇ ਘਰ ਦੀ ਵੀਡੀਓ ਆ, ਮੈਂ ਕੋਈ ਤੁਹਾਡਾ ਸਾਕਾ ਨਹੀਂ ਹੈਗਾ। ਠੀਕ ਹੈ ਜੀ। ਤੇ ਧੋਖਾ ਮੈਂ ਵੀ ਤੁਹਾਡੇ ਨਾਲ ਕਰ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਦਿੱਤੇ ਜਾਣਾ ਕਰੋ ਕਿਸੇ ਤੇ ਵੀ। ਠੀਕ ਹੈ ਜੀ। ਤੇ ਦੁਬਾਰਾ ਮੈਂ ਤੁਹਾਨੂੰ ਫੇਰ ਜਾਣਕਾਰੀ ਇਹਦੀ ਜਾਣਕਾਰੀ ਦੇ ਦਿਆਂ ਜੀ। ਨੌ ਤੋਂ ਦਸ ਕਿਲੋ ਬੋਲਾ ਰੈਡੀ ਆ, ਗਿਆਰਾਂ ਬਾਰਾਂ ਤੇਰਾਂ ਤੱਕ ਇਹ ਦੁੱਧ ਦੇ ਸਕਦੀ ਹੈ, ਤੁਹਾਡੀ ਸੇਵਾ ਨਾਲ ਦੇਣਾ ਉਹ। ਤੇ ਬਾਕੀ ਦਾ ਹੀ ਪਿਆਰ ਦਿੰਦੇ ਰਹੋ, ਨਵੀਂ ਤੋਂ ਨਵੀਂ ਵੀਡੀਓ ਆਪਾਂ ਅਪਲੋਡ ਕਰਦੇ ਰਹੀਏ। ਜਿਹੋ ਜੀ ਤੁਸੀਂ ਮੰਗ ਕਰਦੇ ਹੋ ਉਹੋ ਜੀ ਮੈਂ ਵੀਡੀਓ ਅਪਲੋਡ ਤੁਹਾਨੂੰ ਕਰਕੇ ਦਿੰਦਾ। ਤੇ ਅੱਜ ਵਿੱਚੇ ਆਪਾਂ ਕਰ ਰੱਖਾਂਗੇ ਜਾਰੀ ਪਹਿਲਾਂ ਵਾਂਗੂ ਕੰਮ, ਤੇ ਵਿੱਚੇ ਘਰੋਂ ਵੀ ਵੀਡੀਓ ਪਾ ਦਿਆ ਕਰਾਂਗੇ। ਤੇ ਤਿੰਨ ਦਿਨਾਂ ਦੀ, ਤੀਜੇ ਤੋਂ ਚੌਥਾ ਦਿਨ ਸੂਈ ਨੂੰ, ਤੀਜਾ ਹੀ ਸੂਆ ਜੀ। ਤੇ ਚਬਾਈ ਤੁਹਾਨੂੰ ਮੈਂ ਕਰਕੇ ਦਿਖਾ ਦੂੰ। ਆਜੋ ਫਿਰ ਕਰਕੇ ਚਬਾਈ। ਆਹ ਦੇਖੋ ਵੀਰੇ, ਪਸਮਾ ਪਸਮੂ ਝੋਟੀ ਦਾ ਇੱਕ ਨੰਬਰ। ਟਾਈਮ ਤਰੀਕ ਬੋਲਦੀ ਪੁੱਤ ਮੜੀ। ਆਹ ਦੇਖੋ ਜੀ, ਚਵਾਈ ਤੁਹਾਡੇ ਸਾਹਮਣੇ ਹੋ ਜਾਣੀ ਹੈ ਜੀ। ਥਣ ਦਿਖਾਏ ਚੱਲੀ ਜਾਂਦੇ ਨਾ ਪੁੱਤ। ਆਹ ਦੇਖੋ ਥਣ ਕਰੋ ਚੈੱਕ, ਨਾਲਾਂ ਨੂੜਾਂ ਹਵਾਨੇ ਤੇ ਪੂਰੀਆਂ। ਚਵਾਈ ਆਪਾਂ ਕਰ ਦਿਆਂਗੇ ਸ਼ੁਰੂ। ਆਹ ਦੇਖੋ ਕਿੰਨਾ ਕੁ ਦੁੱਧ ਹੋਊਗਾ ਜਾਂ ਕਿੰਨਾ ਕਿੰਨਾ ਬੌਲਾ ਵੀਰੇ। ਬਾਕੀ ਦਾ ਹੀ ਦਿੰਦੇ ਰਹੋ ਪਿਆਰ, ਠੀਕ ਹੈ ਜੀ। ਦੁੱਧ ਨੇ ਦੇਣੇ ਦੇਣਾ, ਚੰਗੀ ਕੁਆਲਿਟੀ ਵਾਲੀ ਆ ਗਈ। ਚਵਾਈ ਤੁਹਾਨੂੰ ਸਾਰੀ ਨੈਟ ਕਰਕੇ ਦਿਖਾਊਂਗਾ ਮੈਂ। ਤੇ ਟਾਈਮ ਆਪਣਾ ਸ਼ਾਮ ਚਾਰ ਕੁ ਵਜੇ ਆਪਾਂ ਵੀਡੀਓ ਕਰ ਰਹੇ ਹਾਂ, ਠੀਕ ਹੈ ਜੀ। ਪੰਦਰਾਂ ਤਰੀਕ ਅੱਜ, ਚਲੋ ਕਨਫਰਮ ਕਰ ਦਿੰਦੇ ਹਾਂ। ਗੁਰਵੀਰ ਮੋਬਾਈਲ ਤੇ ਪੁੱਤ ਦੇਖ ਦੂਜੇ ਦੇ ਤਰੀਕ ਕਿੰਨੀ ਆ।
ਸੋਲਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ,
ਸ਼ਾਮ ਦੇ ਚਾਰ ਵਜੇ ਆਪਾਂ ਵੀਡੀਓ ਕਵਰ ਕਰਨ ਲੱਗੇ ਹਾਂ ਜੀ, ਤੇ ਸਾਢੇ ਚਾਰ ਵਜੇ ਦੀ ਤੜਕੇ ਦੀ ਚਵਾਈ ਹੋਈ ਵੀ ਅੱਜ।
ਦਿਨ ਐਤਵਾਰ।
ਹਾਂ, ਅੱਧਾ ਘੰਟਾ ਆਪਾਂ ਪਹਿਲਾਂ ਚੋ ਰਹੇ ਹਾਂ, ਦਿਨ ਐਤਵਾਰ ਆ ਜੀ। ਆਉਂਦੀ ਹੈ ਨਾ ਪੁੱਤ ਚਵਾਈ ਪ੍ਰੋਪਰ? ਬਾਕੀ ਦਾ ਮਾੜਾ ਮੋਟਾ ਭਾਉਂਦੀ ਕੋਈ ਬੱਚਾ ਚਾਹੂੰਗਾ ਹੋਵੇ, ਕੋਈ ਏਡੀ ਖਾਸ ਨਹੀਂ ਵੀ ਆਪਾਂ ਜਗ੍ਹਾ ਤਾਂ ਦੇਖੋ। ਹੁਣ ਇਹਦੀ ਗਾੜੀ ਡੇਢ ਪੌਣੇ ਦੋ ਕਿਲੋ ਤੋਂ ਸ਼ੁਰੂ ਆ। ਹੁਣ ਆਪਾਂ ਚਵਾਈ ਮਗਰਲੇ ਥਣਾਂ ਕਰਦਾ, ਤੁਹਾਡੇ ਸਾਹਮਣੇ ਕਰ ਦੇਣਾ ਜਿੰਨਾ ਕਹੇਗਾ ਦੁੱਧ। ਹੈ ਸਟਾਰਟਿੰਗ ਤੇ ਚਵਾਈ, ਹੱਥ ਲਾਇਆ ਤੇ ਨਿਕਲ ਗਿਆ ਦੁੱਧ, ਬਸ ਇਹੋ ਜੀ। ਆਹ ਦੇਖੋ ਜੀ, ਕਰੀ ਚੱਲੋ ਚੈੱਕ ਐਂਡ ਤਾਂ ਸਾਰੀ ਵੀਡੀਓ ਦੇਖ ਲਿਆ ਕਰੋ, ਜਲਦਬਾਜ਼ੀ ਨਾ ਕਰਿਆ ਕਰੋ, ਸਾਰੀ ਦੇਖ ਕੇ ਫੇਰ ਫੋਨ ਲਾਇਆ ਕਰੋ। ਜਿੱਥੋਂ ਵੀ ਪਸ਼ੂ ਖਰੀਦਦੇ ਆ, ਮੈਂ ਇੱਥੋਂ ਖਰੀਦਦੇ ਚਾਹੇ ਕਿਤੋਂ ਹੋਰ ਖਰੀਦਦੇ। ਬਸ ਸਾਢੇ ਕੁ ਚਾਰ ਕਿਲੋ, ਚਾਰ ਕਿਲੋ ਬੋਲੇ ਤੋਂ ਡੰਗ ਦੇ ਤੋਂ ਸਟਾਰਟ ਹੋਊ ਮੈਨੂੰ ਲੱਗਦਾ ਹੁਣ ਜੀ। ਬਾਕੀ ਦਾ ਚੱਕ ਲਿਆ ਗੁਰਵੀਰ ਲੀਟਰ ਤੇ ਬਾਲਟੀ ਆ, ਬੋਲਾ ਮਿਣ ਕੇ ਦਿਖਾ ਦਿਆਂਗੇ ਆਪਾਂ ਜਿੰਨਾ ਕਹੇਗਾ। ਦੁੱਧ ਜਦੋਂ ਖਾਣ ਪੀਣ ਲੱਗ ਗਿਆ ਆਟੋਮੈਟਿਕ ਵਧਣਾ, ਇੱਥੋਂ ਇਹਦੀ ਸਟਾਰਟਿੰਗ ਹੈ ਜੀ। ਥਣ ਥੁਣ ਚ ਕੋਈ ਕਿਸੇ ਚ ਫਰਕ ਨਹੀਂ, ਇੱਕੋ ਜਿਹੇ ਥਣ ਹੋਣਗੇ ਜਮਾਂ ਜੀ।
ਆਹ ਦੇਖੋ ਜੀ, ਇਕੱਠੇ ਮੁੱਕਿਆ ਜਾਵਾਂ। ਤੇ ਆਹ ਮਗਰਲੇ ਥਣਾਂ ਦੀ ਆ ਗਈ ਚਵਾਈ। ਤੇ ਇੰਨਾ ਕੁ ਦੁੱਧ ਪਾਈ ਆ ਦਸੇਰ ਬੱਚੇ ਨੂੰ ਮਾੜਾ ਜਿਹਾ ਛੱਡ ਦਿੰਦੇ ਆ ਨਾ।
ਹਾਂਜੀ।
ਲਿਆਈ ਪੁੱਤ ਦਵਾ ਦਾ। ਤੇ ਆ ਮਾੜਾ ਦੁੱਧ ਤੇ ਰੱਖੀ ਕੈਮਰਾ, ਮੈਂ ਬੱਚਾ ਛੱਡ ਦਿਆਂ। ਤੇ ਬੌਲਾ ਜੀ, ਦੁੱਧ ਨਾ ਮੰਨਿਓ ਇਹਨੂੰ, ਬੌਲਾ ਹੈਗਾ। ਆ ਬੱਚਾ ਦਿਖਾ ਦੀ ਜੰਗਲਾ। ਆ ਲਓ ਜੀ, ਬੱਚਾ ਛੱਡਤਾ, ਇੱਥੇ ਰੱਖੀ ਮਿਣ ਦਈਏ। ਪਰ ਇਹਨੂੰ ਕਰ ਦੇ ਲੈ ਕਰ ਇਹਦੇ ਚ ਕਰ ਲਾ ਵਿੱਚ ਲੀਟਰ। ਝੱਗ ਹੈਗੀ ਆ, ਕੋਈ ਐ ਨਹੀਂ ਗੱਲ ਹੈਗੀ, ਝੱਗ ਸਣੀ ਮੈਂ ਰਹੇ ਆਪਾਂ। ਇੱਕ, ਦੋ, ਬਹਿ ਜਾਣਾ ਪੁੱਤ। ਤਿੰਨ, ਚਾਰ। ਮੈਂ ਮੈਂ ਤੁਹਾਨੂੰ ਉਹੀ ਗੱਲ ਦੱਸਤੀ ਵੀ ਇਹ ਥੱਲੇ ਪੰਜ ਲੀਟਰ ਹੁਣ ਹੈਗਾ, ਤੁਸੀਂ ਸਾਢੇ ਚਾਰ ਲੀਟਰ ਇੱਕ ਡੰਗ ਦਾ ਮੰਨਣਾ। ਤੇ ਮੁੱਲ ਜਮਾਂ ਜਾਇਜ਼ ਹੋ ਕਰਾਂਗੇ ਫੋਨ ਦੇ ਉੱਤੇ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।